ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 18ਵੀਂ ਸਦੀ ਦੀ ਗੱਲ ਹੈ। ਇੱਕ ਬੀਬੀ ਆਪਣੇ ਬੱਚੇ ਨੂੰ ਚੁੱਕੀ ਲਾਹੌਰ ਤੋਂ ਦਰਬਾਰ ਸਾਹਿਬ ਦੇ ਲਈ, ਸਤਿਗੁਰਾਂ ਦੇ ਦਰਸ਼ਨ ਦੇ ਲਈ ਅਤੇ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਨ ਦੀ ਇੱਛਾ ਦੇ ਲਈ ਤੁਰੀ। ਉਸ ਨੂੰ ਰਸਤੇ ਵਿੱਚ ਮੀਰ ਮੰਨੂ ਦਾ ਅਹਿਲਕਾਰ ਦੀਵਾਨ ਕੌੜਾ ਮੱਲ ਮਿਲ ਪਿਆ ਅਤੇ ਉਸਨੇ ਪੁੱਛਿਆ, "ਇਹ ਬੀਬੀ, ਕਿੱਧਰ ਨੂੰ ਤੁਰੀ ਜਾ ਰਹੀ ਹੈ?" ਤਾਂ ਬੀਬੀ ਨੇ ਜਵਾਬ ਦਿੱਤਾ ਕਿ ਦਰਬਾਰ ਸਾਹਿਬ ਦੇ ਦਰਸ਼ਨਾਂ ਦੇ ਲਈ ਜਾ ਰਹੀ ਹਾਂ। ਤੇ ਕੌੜਾ ਮੱਲ ਨੇ ਆਖਿਆ ਕਿ ਸ਼ਾਇਦ ਤੈਨੂੰ ਪਤਾ ਨਹੀਂ ਕਿ ਦਰਬਾਰ ਸਾਹਿਬ ਦੇ ਦਰਵਾਜ਼ੇ ਬੰਦ ਕਰ ਦਿੱਤੇ ਗਏ ਹਨ। ਬੀਬੀ ਨੇ ਆਖਿਆ ਕਿ ਜਦੋਂ ਸਾਰੇ ਦਰਵਾਜ਼ੇ ਬੰਦ ਹੋ ਜਾਣ, ਉਦੋਂ ਦਰਬਾਰ ਸਾਹਿਬ ਦੇ ਨੂੰ ਲੋਕੀ ਜਾਂਦੇ ਹਨ, ਪਰ ਤੁਸੀਂ ਕਹਿ ਰਹੇ ਹੋ ਕਿ ਦਰਬਾਰ ਸਾਹਿਬ ਦੇ ਦਰਵਾਜ਼ੇ ਬੰਦ ਕਰ ਦਿੱਤੇ ਗਏ ਹਨ। ਉਸ ਪਰਮਾਤਮਾ ਦੇ ਦਰਵਾਜ਼ੇ ਕਦੇ ਵੀ ਬੰਦ ਨਹੀਂ ਹੁੰਦੇ। ਅੱਗੋਂ ਕੌੜਾ ਮੱਲ ਨੇ ਵਰਜਦਿਆਂ ਹੋਇਆਂ ਆਖਿਆ ਕਿ ਹੇ ਮਾਈ, ਡਾਢਿਆਂ ਅੱਗੇ ਕਿਸ ਦਾ ਜ਼ੋਰ? ਜੋ ਦਰਬਾਰ ਸਾਹਿਬ ਨੂੰ ਜਾਵੇਗਾ, ਉਹ ਸਰਕਾਰ ਦਾ ਬਾਗੀ ਕਹਿਲਾਵੇਗਾ। ਇਹ ਸੁਣ ਕਰਕੇ ਬੀਬੀ ਨੇ ਆਖਿਆ ਕਿ ਜੋ ਦਰਬਾਰ ਸਾਹਿਬ ਨੂੰ ਨਹੀਂ ਜਾਵੇਗਾ, ਉਹ ਗੁਰੂ ਘਰ ਦਾ ਬਾਗੀ ਅਖਵਾਵੇਗਾ। ਗੁਰੂ ਘਰ ਤੋਂ ਬੇਮੁਖ ਹੋਣ ਤੋਂ ਜ਼ਿਆਦਾ ਚੰਗਾ ਹੈ ਕਿ ਮੈਂ ਹਕੂਮਤ ਦਾ ਬਾਗੀ ਅਖਵਾਵਾਂ। ਇਹ ਗੱਲ ਸੁਣ ਕੇ ਕੌੜਾ ਮੱਲ ਨੇ ਮਮਤਾ ਦਾ ਦਾਅ ਖੇਡਿਆ ਅਤੇ ਆਖਿਆ, ਸ਼ਾਇਦ ਖੁਦ ਦੀ ਫਿਕਰ ਨਹੀਂ ਤੇ ਆਪਣੇ ਬੱਚੇ ਦੀ ਤਾਂ ਫਿਕਰ ਕਰ। ਤੇ ਬੀਬੀ ਨੇ ਆਖਿਆ ਕਿ ਬੱਚੇ ਦੀ ਤਾਂ ਫਿਕਰ ਹੈ, ਕੀ ਕਰਨਗੇ, ਸਾਨੂੰ ਮਾਰ ਹੀ ਦੇਣਗੇ ਨਾ। ਜੇਕਰ ਗੁਰੂ ਘਰ ਜਾਂਦਿਆਂ ਸਾਨੂੰ ਗੋਲੀ ਵੱਜ ਜਾਵੇ, ਸਾਡੀ ਜਾਨ ਚਲੀ ਜਾਵੇ, ਇਸ ਤੋਂ ਵੱਡਾ ਮੁੱਲ ਅਸੀਂ ਹੋਰ ਕੀ ਤਾਰ ਸਕਦੇ ਹਾਂ? ਇਸ ਤੋਂ ਵੱਡਾ ਸਾਡਾ ਗੁਰੂ ਘਰ ਨੂੰ ਕੀ ਯੋਗਦਾਨ ਹੋ ਸਕਦਾ ਹੈ? ਇਹ ਸੁਣ ਕਰਕੇ ਕੌੜਾ ਮੱਲ ਨੇ ਆਖਿਆ ਕਿ ਹੇ ਬੀਬੀ, ਲੱਗਦਾ ਹੈ ਤੂੰ ਆਪਣੇ ਬਾਲ ਨੂੰ ਪਿਆਰ ਨਹੀਂ ਕਰਦੀ। ਉਹ ਕਹਿੰਦੀ ਹੈ ਕਿ ਮੈਂ ਆਪਣੇ ਬੱਚੇ ਨੂੰ ਬਹੁਤ ਪਿਆਰ ਕਰਦੀ ਹਾਂ, ਤਾਂ ਹੀ ਤਾਂ ਮੈਂ ਇਸ ਨੂੰ ਲੈ ਕਰਕੇ ਜਾ ਰਹੀ ਹਾਂ। ਜਦੋਂ ਪਹਿਲੀ ਗੋਲੀ ਆਏਗੀ ਤਾਂ ਮੈਂ ਇਸ ਨੂੰ ਅੱਗੇ ਕਰਾਂਗੀ, ਤਾਂ ਜੋ ਇਸ ਨੂੰ ਗੋਲੀ ਵੱਜ ਕਰਕੇ ਜੇਕਰ ਸਾਡੇ ਲਹੂ ਦਾ ਇੱਕ ਕਤਰਾ ਵੀ ਉਸ ਪਰਕਰਮਾ ਦੇ ਵਿੱਚ ਜਾ ਪੁੱਜਿਆ ਤਾਂ ਸਾਡਾ ਜੀਵਨ ਧੰਨ ਹੋ ਜਾਵੇਗਾ, ਸਾਡਾ ਉੱਥੇ ਜਾਣਾ ਸਫਲ ਹੋ ਜਾਵੇਗਾ। ਇਹ ਗੱਲ ਸੁਣ ਕਰਕੇ ਕੌੜਾ ਮੱਲ ਬੋਲਿਆ ਕਿ ਕੌਣ ਮਾਰੇਗਾ ਇਹਨਾਂ ਨੂੰ? ਕੀ ਕਰ ਲਵੇਗਾ ਮੀਰ ਮੰਨੂ ਇਹਨਾਂ ਦਾ? ਅਤੇ ਇਹ ਗੱਲ ਸੁਣ ਕਰਕੇ ਅੱਗੋਂ ਬੀਬੀ ਨੇ ਆਖਿਆ ਕਿ ਹੇ ਭਾਈ, ਤੁਸੀਂ ਇੱਕ ਅਹਿਸਾਨ ਸਾਡੇ ਤੇ ਕਰੋ, ਸਾਨੂੰ ਇਤਨਾ ਕੁ ਦੱਸ ਦਿਓ ਕਿ ਅਸੀਂ ਕਿਸ ਪਾਸੋਂ ਜਾਈਏ ਕਿ ਅਸੀਂ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਇੰਨੇ ਨੇੜੇ ਹੋ ਜਾਈਏ ਕਿ ਸਾਨੂੰ ਗੋਲੀ ਵੱਜੇ ਤਾਂ ਸਾਡਾ ਲਹੂ ਦਰਬਾਰ ਸਾਹਿਬ ਦੀ ਪਰਿਕਰਮਾ ਤੱਕ ਪਹੁੰਚ ਜਾਵੇ। ਇਹ ਗੱਲ ਸੁਣ ਕਰਕੇ ਕੌੜਾ ਮੱਲ ਚੁੱਪ ਹੀ ਰਿਹਾ ਅਤੇ ਉਸਨੇ ਕੁਝ ਨਹੀਂ ਬੋਲਿਆ। ਅਤੇ ਬੀਬੀ ਆਪਣੇ ਮੂੰਹੋਂ ਗੁਰਬਾਣੀ ਦੇ ਸ਼ਬਦ ਉਚਾਰਦਿਆਂ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੈ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨਾ ਉਤਰੈ, ਸਾਂਤ ਨਾ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਉ। ਇਹ ਬੋਲ ਬੋਲਦਿਆਂ ਉਹ ਅੱਗੇ ਤੁਰ ਪਈ ਅਤੇ ਅੱਗੇ ਜਾਂਦਿਆਂ ਜਾਂਦਿਆਂ ਉਹਨਾਂ ਨੂੰ ਜਦੋਂ ਦੂਰੋਂ ਦਰਬਾਰ ਸਾਹਿਬ ਦੇ ਦਰਸ਼ਨ ਹੋਏ ਤਾਂ ਉਹਨਾਂ ਨੇ ਹੱਥ ਜੋੜ ਕਰਕੇ ਮੱਥਾ ਟੇਕਿਆ ਅਤੇ ਉੱਥੋਂ ਦੀ ਧੂੜ ਚੱਕ ਕਰਕੇ ਆਪਣੇ ਬੱਚੇ ਦੇ ਸਿਰ ਉੱਤੇ ਲਾਈ ਅਤੇ ਆਖਿਆ, ਇਹ ਸੱਚੇ ਪਾਤਸ਼ਾਹ ਦੇ ਚਰਨ ਛੋਹ ਦੀ ਧੂੜ ਹੈ। ਮੇਰੇ ਬੱਚੇ, ਤੇਰਾ ਇੱਥੇ ਆਣਾ ਪ੍ਰਵਾਨ ਹੋ ਗਿਆ ਹੈ, ਤੂੰ ਧੰਨ ਧੰਨ ਹੋ ਗਿਆ ਹੈ। ਇੰਨੀ ਗੱਲ ਕਹਿੰਦਿਆਂ ਹੀ ਇੱਕ ਗੋਲੀ ਆ ਕਰਕੇ ਉਸ ਬੱਚੇ ਦੇ ਸਿਰ ਦੇ ਅੰਦਰ ਵੱਜੀ ਅਤੇ ਉਸ ਮਾਤਾ ਨੇ ਧੰਨ ਗੁਰੂ ਰਾਮਦਾਸ ਆਖ ਕਰਕੇ ਬੱਚੇ ਨੂੰ ਧਰਤੀ ਤੇ ਲਿਟਾ ਦਿੱਤਾ ਅਤੇ ਹੱਥ ਜੋੜ ਕਰਕੇ ਦਰਬਾਰ ਸਾਹਿਬ ਵੱਲ ਨੂੰ ਅਤੇ ਅਰਦਾਸ ਕਰਨ ਲੱਗੀ। ਇਤਨੇ ਨੂੰ ਇੱਕ ਹੋਰ ਗੋਲੀ ਆ ਕਰਕੇ ਉਸ ਮਾਤਾ ਦੇ ਸਿਰ ਵਿੱਚ ਵੱਜੀ। ਲੱਗਦਾ ਹੈ ਉਹ ਇਹੀ ਅਰਦਾਸ ਕਰ ਰਹੀ ਸੀ ਕਿ ਹੇ ਪਰਮਾਤਮਾ, ਸਾਡੀ ਹਾਜ਼ਰੀ ਕਬੂਲ ਹੋਵੇ, ਅਤੇ ਉਹਨਾਂ ਦੀ ਹਾਜ਼ਰੀ ਕਬੂਲ ਹੋਈ ਅਤੇ ਉਹਨਾਂ ਦਾ ਜੋ ਲਹੂ ਸੀ, ਲਹੂ ਦੀਆਂ ਦੋ ਧਾਰਾਂ ਵਗੀਆਂ ਅਤੇ ਉਹ ਜਾ ਕਰਕੇ ਪਰਕਰਮਾ ਵੱਲ ਨੂੰ ਵਧ ਗਈਆਂ। ਅਤੇ ਇਹ ਗੱਲ ਦੱਸਣ ਦਾ ਮੇਰਾ ਇਹ ਮਤਲਬ ਸੀ ਕਿ ਕੈਸੇ ਸਨ ਉਹ ਪਹਿਲਾਂ ਵਾਲੇ ਸਿੱਖ, ਕੀ ਜਜ਼ਬਾ ਸੀ ਉਹਨਾਂ ਦਾ, ਜੋ ਕਿ ਗੁਰੂ ਘਰ ਦੇ ਲਈ ਕੁਝ ਵੀ ਕਰ ਸਕਦੇ ਸਨ, ਅਤੇ ਆਪਾਂ ਕਿਸ ਥਾਂ ਤੇ ਖੜ੍ਹੇ ਹਾਂ। ਇਹ ਜੋ ਸਾਖੀ ਹੈ, ਇਹ ਲੇਖਕ ਭਾਈ ਬਲਵਿੰਦਰ ਸਿੰਘ, ਜਿਨ੍ਹਾਂ ਦੀ ਬੇਲਿਓਂ ਨਿਕਲੇ ਸ਼ੇਰ ਕਵਿਤਾ ਵਿੱਚੋਂ ਲਿੱਤੀ ਗਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।